ਸ਼ੁਰੂਆਤ ਦੇ ਦਿਨਾਂ ਵਿੱਚ ਤੁਸੀਂ ਇਸ ਗੱਲ ਦਾ ਖਾਸ ਖਿਆਲ ਰੱਖਣਾ ਹੈ ਕਿ ਥੱਲੇ ਵਾਲੇ ਸੁਰ ਤੋਂ ਹੀ ਅਭਿਆਸ ਕਰਨਾ ਹੈ। ਕਈ ਬੱਚੇ ਕਾਹਲ ਦੇ ਵਿੱਚ, ਜਲਦਬਾਜ਼ੀ ਦੇ ਵਿੱਚ ਉੱਪਰੋਂ ਸਕੇਲ ਸ਼ੁਰੂ ਕਰ ਦਿੰਦੇ ਵੀ ਅਸੀਂ ਜਲਦੀ ਆਪਦੀ ਆਵਾਜ਼ ਨੂੰ ਖੋਲ੍ਹ ਲਾਂਗੇ, ਪਰ ਉਹ ਸਹੀ ਤਰੀਕਾ ਨਹੀਂ ਹੁੰਦਾ ਕਦੇ ਵੀ। ਹਮੇਸ਼ਾ ਹੁਣ ਜਿਸ ਤਰ੍ਹਾਂ ਮੈਂ ਕੋਈ ਗਾਣਾ ਗਾਉਣਾ ਹੁੰਦਾ ਤਾਂ ਮੈਂ ਉੱਪਰੋਂ ਸਕੇਲ ਚੌਥੇ ਕਾਲੇ ਤੋਂ ਜਾਂ ਪੰਜਵੇਂ ਕਾਲੇ ਤੋਂ ਜਾਂ ਪਹਿਲੇ ਕਾਲੇ ਤੋਂ, ਗਾਣੇ ਦੀ ਕੰਪੋਜੀਸ਼ਨ ਦੇ ਹਿਸਾਬ ਨਾਲ ਉੱਪਰੋਂ ਸੁਰ ਰੱਖੀਦਾ ਆ, ਹਨਾ। ਜੇ ਗਜ਼ਲ ਗਾਉਣੀ ਹੁੰਦੀ ਹੈ ਤਾਂ ਪਹਿਲਾ ਕਾਲਾ, ਦੂਜਾ ਕਾਲਾ ਜਾਂ ਫਿਰ ਤੀਜਾ ਕਾਲਾ ਰੱਖ ਸਕਦੇ ਹੁੰਦੇ ਆ ਸੁਰ। ਪਰ ਜੇ ਤੁਸੀਂ ਅਭਿਆਸ ਹੈ ਜਿਹੜਾ ਪਲਟਿਆਂ ਦਾ, ਰਾਗ ਦਾ, ਬੰਦਿਸ਼ ਦਾ, ਇਹ ਜੇ ਅਭਿਆਸ ਤੁਸੀਂ ਉੱਚੇ ਸੁਰ ਤੇ ਜਾ ਕੇ ਕਰੋਗੇ ਤੇ ਤੁਸੀਂ ਇਹ ਸੋਚੋਗੇ ਕਿ ਮੈਂ ਉੱਚਾ ਰਿਆਜ਼ ਕਰਕੇ ਮੇਰਾ ਗਲਾ ਖੁੱਲ੍ਹ ਜੂਗਾ, ਪਰ ਇਹ ਗੱਲ ਬਿਲਕੁਲ ਗਲਤ ਹੈ। ਤੁਸੀਂ ਰਿਆਜ਼ ਹਮੇਸ਼ਾ C sharp ਤੋਂ ਹੀ ਕਰਨਾ ਮੁੰਡਿਆਂ ਨੇ ਤੇ G sharp ਤੋਂ ਕਰਨਾ ਕੁੜੀਆਂ ਨੇ, ਠੀਕ ਹੈ। ਕੁੜੀਆਂ ਨੇ ਚੌਥੇ ਕਾਲੇ ਤੋਂ, ਮੁੰਡਿਆਂ ਨੇ ਪਹਿਲੇ ਕਾਲੇ ਤੋਂ ਅਭਿਆਸ ਕਰਨਾ ਜਿਹੜਾ ਸਰਗਮ ਦਾ, ਪਲਟੇ ਦਾ, ਇਹ ਸਾਰਾ। ਕਿਉਂਕਿ ਸ਼ੁਰੂਆਤ ਦੇ ਦਿਨਾਂ 'ਚ ਤੁਸੀਂ ਤਾਂ ਨਹੀਂ ਕਰਨਾ ਹੁੰਦਾ ਕਿਉਂਕਿ ਗਲੇ ਤੇ ਬਹੁਤ ਜ਼ਿਆਦਾ ਸਟ੍ਰੇਨ ਆ ਜਾਂਦੀ ਹੈ, ਗਲਾ ਜ਼ਿਆਦਾ ਖਰਾਬ ਹੋਣ ਲੱਗ ਪੈਂਦਾ ਹੈ ਤੇ ਇਹ ਗੱਲ ਬਿਲਕੁਲ ਵੀ ਗਲੇ ਵਾਸਤੇ ਠੀਕ ਨਹੀਂ ਹੈਗੀ। ਸੋ ਤੁਸੀਂ ਆਪਦੇ ਗਲੇ ਦੀ ਕੇਅਰ ਕਰੋ, ਧਿਆਨ ਰੱਖੋ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੇ ਅੱਗੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।